ਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬਾਈ, ਤੁਹਾਨੂੰ ਕਿਹੜੀ ਤੁਹਾਨੂੰ ਸਾਹਮਣੇ ਗਾਂ ਖੜੀ ਦਿੰਦੀ ਹੈ ਇਹ। ਇਹ ਵੀਰੇ ਹੋ ਜੀ ਆਪਣੀ 5.5 ਮਹੀਨੇ ਦੀ ਗੱਭਣ ਆ ਇਹ। ਇਹ ਹੁਣ ਇਸ ਟਾਈਮ ਆਪਣੇ ਕੋਲੇ ਦੋ ਸੂਏ ਸੂਪੀ, ਤੀਜੇ ਸੂਏ ਨੂੰ ਆਪਾਂ ਸੂਣਾ ਨੇ, ਤੀਜੇ ਸੂਏ ਨੂੰ ਗੱਭਣ ਆ ਬਾਈ, ਦੋ ਸੂਏ ਸੂਪੇ ਇਹ। ਇਹਨੇ ਆਪਣੇ ਕੋਲ ਦੁੱਧ ਦਿੱਤਾ 20 ਲੀਟਰ, 20 ਲੀਟਰ ਮਿਲਕ ਦਿੱਤਾ। ਬਹੁਤ ਅਡਰ ਦੇਖ ਲਓ। ਇਹ ਆਪਣੀ ਘਰ ਦੀ ਮੱਝ, ਸੌਰੀ, ਘਰ ਦੀ ਗਾਂ ਆਪਣੀ ਘਰੇ ਵੀੜੋ। ਬਹੁਤ ਚੰਗੀ ਆਪਣੀ ਗਾਂ ਵੀਰੇ ਇਹ। ਇਹ ਆਪਣੇ ਕੋਲ ਇਸ ਟਾਈਮ 20 ਲੀਟਰ ਦੁੱਧ ਦਿੰਦੀ ਹੈ, 20 ਲੀਟਰ, 1 ਲੀਟਰ। ਇਸ ਟਾਈਮ ਹੁਣ ਦੁੱਧ ਦਿੰਦੀ ਹੈ ਆਪਣੇ ਕੋਲੇ 16 ਲੀਟਰ, 18 ਲੀਟਰ ਦੁੱਧ ਦੇਈ ਜਾਂਦੀ ਹੈ ਗੱਭਣ। ਇੱਕ ਆਹ ਕਿਹੜੀ ਆਪਣੀ ਬੱਛੀ ਹੈ ਵੀਰੇ ਆਪਣੀ, ਇਹ ਬੱਛੀ ਆਪਣੀ 7 ਮਹੀਨਿਆਂ ਦੀ ਹੋ ਜੀ। ਇਹਨੂੰ ਆਪਾਂ 2 ਕਿਲੋ ਫੀਡ ਪਾਉਂਦੇ ਹਾਂ, 2 ਕਿਲੋ ਆਥਣੇ, 2 ਕਿਲੋ ਸੁਬਾਹ। ਦਿਨ ਦੀ ਇੱਕ ਜਿਹੜੀ ਦੀ 4 ਕਿਲੋ ਫੀਡ ਪਾਉਂਦੇ ਹਾਂ। ਮਹੀਨੇ ਬਾਅਦ ਜਿਹੜੀ ਡੀਨ ਵਰਕ ਕਰਦੇ ਹਾਂ ਜੀਆਂ ਦੀ ਗੋਲੀ ਨਾਲ। ਕਿਹੜੀ ਆਪਣੀ ਪਸ਼ੂਆਂ ਦੀ ਜੀਆਂ ਦੀ ਗੋਲੀ ਆਉਂਦੀ ਬੱਛੀਆਂ ਦੀ, ਉਹਦੀ ਆਪਾਂ ਜੀਆਂ ਦੀ ਗੋਲੀ ਨਾਲ ਡੀਨ ਵਰਕ ਕਰਦੇ ਹਾਂ। ਬਹੁਤ ਚੰਗੀ ਬੱਛੀ ਹੈ ਜਰਸੀ ਨਸਲ ਦੀ, ਦੇਖ ਲਓ। ਆਪਣਾ ਚੈਨਲ ਨੂੰ, YouTube channel ਨੂੰ ਆਪਣਾ subscribe ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ। ਸਤਿ ਸ਼੍ਰੀ ਅਕਾਲ, ਧੰਨਵਾਦ।